ਅੱਜ ਜੇ ਪੰਜਾਬ ਦੇ ਵੋਟਰ ਨੂੰ ਪੁੱਛਿਆ ਜਾਵੇ ਤੇ ਉਹ ਕਹਿੰਦਾ ਮੇਰੇ ਹੱਥ ਸੱਖਣੇ ਨੇ। ਦੂਜੇ ਪਾਸੇ ਸਾਰੇ ਧਰਮ ਸਤਿਕਾਰਯੋਗ ਨੇ, ਪਰ ਪੰਜਾਬ ਦੀ ਧਰਤੀ ਤੇ ਜਿੱਥੇ ਸਿੱਖਾਂ ਦਾ ਬੋਲਬਾਲਾ, ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ। ਦਾਅਵੇ ਕੀਤੇ ਸਾਰਿਆਂ ਨੇ, ਵਾਅਦੇ ਕੀਤੇ, ਪਰ ਇਨਸਾਫ ਜਿਹੜਾ ਵਾ ਉਹ ਨਹੀਂ ਮਿਲਿਆ। ਸਾਲਾਂ ਬੱਧੀ ਸਾਡੇ ਜਿਹੜੇ ਨੌਜਵਾਨ ਨੇ ਉਹ ਜੇਲ੍ਹਾਂ ਦੇ ਵਿੱਚ ਬੰਦ ਨੇ। ਕਿਸੇ ਨੇ ਵੀ ਕਾਨੂੰਨ ਦੇ, ਜੇ ਆਪਾਂ ਐ ਕਹਿ ਲਈਏ, ਦੋਹਰੇ ਮਾਪਦੰਡ ਨੇ ਤੇ ਇਹ ਗਲਤ ਨਹੀਂ ਹੋਊਗਾ। ਬੱਤੀ ਬੱਤੀ ਸਾਲ ਤੋਂ ਅੰਦਰ ਬੈਠੇ ਸਾਡੇ ਸਿੱਖ ਜਿਹੜੇ ਨੇ, ਉਹਨਾਂ ਦੀ ਰਿਹਾਈ ਵਾਸਤੇ ਕਿਸੇ ਨੇ ਗੱਲ ਨਹੀਂ ਕੀਤੀ, ਉਹਨਾਂ ਨੂੰ ਰਿਹਾ ਨਹੀਂ ਕੀਤਾ। ਪੰਜਾਬ ਦੇ ਵਿੱਚ ਜਿਹੜੇ ਵੋਟ ਪਾਉਣ ਵਾਲੇ ਲੋਕ ਨੇ ਉਹ ਬੜੀ ਨਿਰਾਸ਼ਤਾ ਵਿੱਚ ਨੇ, ਔਰ ਮੈਂ ਉਹ ਨਿਰਾਸ਼ਾ ਜਿਹੜੀ ਆ ਅੱਜ ਤੋੜਨ ਵਾਸਤੇ ਪੰਜਾਬ ਦੇ ਵੋਟਰ ਨੂੰ, ਖਾਲਸਾ ਪੰਥ ਨੂੰ ਕਹਿ ਰਿਹਾ ਹੈ ਕਿ ਅੱਜ ਵੇਲਾ ਹੈ, ਅੱਜ ਸਮਾਂ ਮੰਗ ਕਰਦਾ ਹੈ ਕਿ ਅੱਜ ਪੰਥ ਦੇ ਹੱਕ ਦੇ ਵਿੱਚ ਆਪਾਂ ਆਪਣਾ ਵੋਟ ਦਈਏ। ਔਰ ਇਹ ਜਿਹੜਾ ਵੋਟ ਆ, ਇਹ ਪੰਜਾਬ ਦੇ ਵਿੱਚ ਜਿੱਥੇ ਨਿਆਂ ਦੀ ਗੱਲ ਕਰੂਗਾ, ਉੱਥੇ ਸਾਰੇ ਪੰਜਾਬ ਵਾਸੀਆਂ ਦੀਆਂ ਦਹਿਲੀਜ਼ਾਂ ਦੇ ਉੱਤੇ ਇਹ ਬਿਲਕੁਲ ਇਹ ਵਾਅਦਾ ਕਰੂਗਾ ਖਾਲਸਾ ਪੰਥ ਕਿ ਹਰ ਇੱਕ ਨੂੰ ਨਿਆਂ ਮਿਲੇ ਔਰ ਹਰ ਇੱਕ ਨੂੰ ਰੋਜੀ ਰੋਟੀ ਮਿਲੇ। ਅੱਜ ਮਸਲਾ ਹੈਗਾ ਸਾਡੀਆਂ ਨਸਲਾਂ ਦਾ ਤੇ ਸਾਡੀਆਂ ਫਸਲਾਂ ਦਾ, ਸਾਡਾ ਜਿਹੜਾ ਮਜ਼ਦੂਰ ਆ ਅੱਜ ਉਹਦਾ ਮਸਲਾ ਹੈ। ਪੰਜਾਬ ਖਾਲੀ ਹੋ ਰਿਹਾ ਹੈ। ਪੰਜਾਬ ਦੇ ਬੱਚੇ ਬੱਚੀਆਂ ਪਲੱਸ ਟੂ ਕਰਨ ਤੋਂ ਬਾਅਦ ਉਹ ਅੱਜ ਵਿਦੇਸ਼ਾਂ ਵਿੱਚ ਜਾ ਰਹੇ ਨੇ। ਕਿਉਂ? ਕਿ ਉਹਨਾਂ ਦਾ ਭਵਿੱਖ ਖਤਰੇ ਵਿੱਚ ਹੈ। ਉਹ ਕਹਿ ਰਹੇ ਆ ਸਾਡਾ ਇੱਥੇ ਹੈ ਕੱਖ ਨਹੀਂ। ਇਸ ਬਿਮਾਰੀ ਦੇ ਪੀੜਤ ਸਾਰੀਆਂ ਪੰਜਾਬ ਵਿੱਚ ਵਸਦੀਆਂ ਕੌਮਾਂ ਨੇ। ਬਈ ਕਿਉਂ ਇਹ ਖੁਸ਼ਹਾਲ ਪੰਜਾਬ, ਇਹਦੇ ਵਿੱਚ ਜੇ ਸਾਡੇ ਬੱਚਿਆਂ ਦਾ ਭਵਿੱਖ ਨਹੀਂ ਤੇ ਫਿਰ ਕਸੂਰ ਕਿਹਦਾ? ਕਸੂਰ ਅੱਜ ਇੱਥੋਂ ਇੱਥੇ ਰਾਜ ਕਰਨ ਵਾਲੀਆਂ ਪਾਰਟੀਆਂ ਦਾ ਵਾ। ਸੋ ਇਸ ਕਰਕੇ ਜਦੋਂ ਵੀ ਪੰਥ ਤੇ ਪੰਜਾਬ ਦੇ ਉੱਤੇ ਕਦੀ ਭੀੜ ਬਣੀ ਆ ਤੇ ਖਾਲਸਾ ਪੰਥ ਅੰਗੜਾਈ ਲੈਂਦਾ। ਸਭ ਤੋਂ ਪਹਿਲਾਂ ਮੈਂ ਇਹ ਅਪੀਲ ਕਰਨੀ ਚਾਹੁੰਦਾ ਵਾਂ ਕਿ ਇਸ ਵਾਰੀ ਜਿਹੜੀ ਵੋਟ ਆ ਨਾ, ਜਿਹੜਾ ਤੁਹਾਡਾ ਵੋਟ ਆ, ਇਹ ਪੰਥ ਦੇ ਹੱਕ ਵਿੱਚ ਪਾਇਆ ਜਾਵੇ। ਹੋ ਉਹਦੇ ਵਾਸਤੇ ਸਰਦਾਰ ਸਿਮਰਨਜੀਤ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਾਰੀਆਂ ਸੀਟਾਂ ਤੋਂ ਚੋਣ ਲੜ ਲੜ ਰਿਹਾ ਹੈ। ਸਿਮਰਨਜੀਤ ਸਿੰਘ ਮਾਨ ਦੇ ਹੱਥ ਮਜ਼ਬੂਤ ਕਰਨੇ ਅੱਜ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਲੀਡਰਾਂ ਦਾ ਸਟੈਂਡ ਨਹੀਂ ਰਹਿ ਗਿਆ, ਪਰ ਸਿਮਰਨਜੀਤ ਸਿੰਘ ਮਾਨ ਜਿਉਂ ਦਾ ਤੁਰਿਆ ਵਾ, ਉਹ ਟੱਸ ਤੋਂ ਮਸ ਨਹੀਂ ਹੋਇਆ। ਹੁਣ ਇੱਥੇ ਇੱਕ ਮਸਲਾ ਹੈ, ਮੈਂ ਉਹਦੇ ਬਾਰੇ, ਉਹ ਮਸਲਾ ਇਹ ਹੈ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜਾ ਖਾਸ ਕਰਕੇ ਸਾਡਾ ਨੌਜਵਾਨ ਆ ਨਾ, ਉਹ ਪੱਬਾਂ ਭਾਰ ਹੋ ਗਿਆ ਪੰਥ ਨੂੰ ਜਿਤਾਉਣ ਵਾਸਤੇ, ਪੰਥਕ ਉਮੀਦਵਾਰਾਂ ਨੂੰ ਜਿਤਾਉਣ ਵਾਸਤੇ। ਉਹ ਭਾਵੇਂ ਹਿੰਦੂ ਬਰਾਦਰੀ ਨਾਲ ਸੰਬੰਧ ਰੱਖਦਾ, ਭਾਵੇਂ ਉਹ ਸਿੱਖ ਬਰਾਦਰੀ ਨਾਲ ਸੰਬੰਧ ਰੱਖਦਾ, ਕਿਸੇ ਵੀ ਬਰਾਦਰੀ ਨਾਲ ਸੰਬੰਧ ਰੱਖਦਾ, ਮੈਂ ਨੌਜਵਾਨ ਦੀ ਗੱਲ ਕਰ ਰਿਹਾ। ਅੱਜ ਨੌਜਵਾਨ ਨੇ ਅੰਗੜਾਈ ਲਈ ਹੈ, ਉਹ ਅੱਜ ਪੰਥ ਨੂੰ ਵੋਟ ਪਾਉਣੀ ਚਾਹੁੰਦਾ ਵਾ। ਔਰ ਮੈਂ ਅਪੀਲ ਕਰਦਾ ਵਾਂ ਕਿ ਇੱਕ ਮੌਕਾ ਇੱਕ ਮੌਕਾ ਪੰਥ ਨੂੰ ਦਿੱਤਾ ਜਾਵੇ। ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜਾ ਵਾ, ਉਹਦਾ ਜਿੱਤਣਾ ਬਹੁਤ ਜ਼ਰੂਰੀ ਹੈ ਔਰ ਉਹ ਜਿੱਤ ਵੀ ਰਹੇ ਨੇ। ਅੰਮ੍ਰਿਤਪਾਲ ਸਿੰਘ ਖਾਲਸਾ ਉਹ ਜਿੱਤ ਰਹੇ ਨੇ ਔਰ ਫਰੀਦਕੋਟ ਤੋਂ ਸ਼ਹੀਦ ਬੇਅੰਤ ਸਿੰਘ ਦਾ ਲੜਕਾ ਭਾਈ ਸਰਬਜੀਤ ਸਿੰਘ, ਬਹੁਤ ਵੱਡੀ ਕੁਰਬਾਨੀ ਹੈ, ਉਹਦਾ ਜਿੱਤਣਾ ਵੀ ਅੱਜ ਇੱਥੇ ਬਹੁਤ ਜ਼ਰੂਰੀ ਹੈ। ਮੈਨੂੰ ਦੇਸ਼ ਦੇ ਵਿੱਚੋਂ, ਪੂਰੇ ਭਾਰਤ ਦੇ ਵਿੱਚੋਂ, ਪੂਰੀ ਦੁਨੀਆ ਦੇ ਵਿੱਚੋਂ ਮੈਨੂੰ ਸਿੱਖਾਂ ਦੇ ਹਜ਼ਾਰਾਂ ਦੇ ਗਿਣਤੀ ਵਿੱਚ ਫੋਨ ਆਏ ਨੇ ਕਿ ਜਿਹੜਾ ਫਰੀਦਕੋਟ ਦੇ ਵਿੱਚ ਰੇੜਕਾ ਵਾ, ਮਾਨ ਸਾਹਿਬ ਨੇ ਆਪਣਾ ਬੰਦਾ ਜਿਹੜਾ ਖੜਾ ਕੀਤਾ ਵਾ, ਉਹਨੂੰ ਕਿਉਂ ਨਹੀਂ ਬਿਠਾਇਆ ਜਾ ਰਿਹਾ? ਤੁਸੀਂ ਮਾਨ ਸਾਹਿਬ ਨਾਲ ਗੱਲ ਕਰੋ। ਸੋ ਮੈਂ ਕਹਿਣ ਆਇਆ ਵਾਂ ਕਿ ਮਾਨ ਸਾਹਿਬ ਬੜੇ ਸਿਆਣੇ ਨੇ, ਬਹੁਤ ਡੂੰਘੇ ਸਿਆਸਤਦਾਨ ਨੇ, ਬਹੁਤ ਧਰਮੀ ਸਿਆਸਤਦਾਨ ਨੇ ਸਿਮਰਨਜੀਤ ਸਿੰਘ ਮਾਨ।
ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਦੇ ਹੱਕ ਵਿੱਚ ਉਹਨਾਂ ਨੇ ਜਦੋਂ ਆਪਣਾ ਕੈਂਡੀਡੇਟ ਵਾਪਸ ਲਿਆ ਤੇ ਪੂਰੀ ਦੁਨੀਆ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੀ ਚਰਚਾ ਹੋਈ, ਸ਼ਾਬਾਸ਼ ਮਿਲੀ। ਇਹ ਮੈਂ ਨਹੀਂ ਕਹਿ ਰਿਹਾ, ਇਹ ਸਾਰੀ ਕੌਮ ਦੀ ਆਵਾਜ਼ ਆ, ਪੰਜਾਬ ਦੇ ਵਿੱਚ ਬੈਠੀ ਆ, ਪੂਰੇ ਭਾਰਤ ਵਿੱਚ ਬੈਠੀ ਆ ਜਾਂ ਵਿਦੇਸ਼ਾਂ ਵਿੱਚ ਬੈਠੀ ਆ, ਕਿ ਗਗੜਾ ਸਾਹਿਬ ਜਿਹੜੇ ਬੜੇ ਪੰਥਕ ਬੰਦੇ ਨੇ, ਬੜੇ ਵਫਾਦਾਰ ਪਾਰਟੀ ਦੇ ਵਰਕਰ ਨੇ, ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਵਾਪਸ ਲੈ ਕੇ ਤੇ ਜੋ ਕੌਮ ਦਾ ਮਾਣ ਆ ਸਰਦਾਰ ਮਾਨ ਸਾਹਿਬ ਨੂੰ ਮਿਲਿਆ, ਮੈਨੂੰ ਉਮੀਦ ਹੈ ਕਿ ਉਹ ਵਾਪਸ ਲੈ ਕੇ ਜੋ ਕੌਮ ਦੀਆਂ ਭਾਵਨਾਵਾਂ ਉਹਦੇ ਉੱਤੇ ਖਰਾ ਉਤਰਨਗੇ। ਬਠਿੰਡੇ ਤੋਂ ਲੱਖਾ ਸਿਧਾਣਾ ਇੱਕ ਉਸ ਉਮੀਦਵਾਰ ਦੇ ਨਾਲ ਚੋਣ ਲੜ ਰਿਹਾ ਹੈ ਜਿਹੜੇ ਉਮੀਦਵਾਰ ਨੇ ਦਰਬਾਰ ਸਾਹਿਬ ਵਿੱਚ ਜਾ ਕੇ ਇਹ ਗੱਲ ਕਹੀ ਕਿ ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਉਣ ਦੇ ਵਿੱਚ ਸਾਡਾ ਹੱਥ ਹੋਵੇ ਤੇ ਸਾਡਾ ਰਵੇ ਕੱਖ ਨਾ, ਉਹ ਹੈਗਾ ਬਾਦਲ ਪਰਿਵਾਰ। ਸੋ ਅੱਜ ਮੈਂ ਬਠਿੰਡਾ ਵਾਸੀਆਂ ਨੂੰ ਇੱਕ ਅਪੀਲ ਕਰਦਾ ਵਾਂ ਕਿ ਭਾਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਇਸ ਕਰਕੇ ਅੱਜ ਲੱਖਾ ਸਿਧਾਣਾ, ਇਹ ਨਾ ਤੁਸੀਂ ਦੇਖਿਓ ਕਿ ਉਹਦੇ ਕੇਸ ਕੱਟੇ ਨੇ, ਉਹਦੀ ਦਾੜ੍ਹੀ ਕੱਟੀ ਹੈ, ਉਹ ਅੱਜ ਪੰਥ ਦਾ ਉਮੀਦਵਾਰ ਹੈ। ਅੱਜ ਪੰਥ ਜਿੱਤਣਾ ਚਾਹੀਦਾ। ਫਿਰੋਜ਼ਪੁਰ ਤੋਂ ਬਹੁਤ ਕੁਰਬਾਨੀ ਵਾਲਾ ਪਰਿਵਾਰ ਜਿਹੜਾ ਅਸੀਂ ਖੜਾ ਕੀਤਾ ਵਾ, ਗੁਰਚਰਨ ਸਿੰਘ ਭੁੱਲਰ, ਉਹਨਾਂ ਦੇ ਭਰਾ ਸ਼ਹੀਦ ਹੋਏ ਨੇ। ਮੈਂ ਫਿਰੋਜ਼ਪੁਰ ਵਾਸੀਆਂ ਨੂੰ ਵੀ ਬੇਨਤੀ ਕਰਦਾ ਵਾਂ ਕਿ ਤੁਸੀਂ ਤਗੜੇ ਹੋ ਕੇ ਗੁਰਚਰਨ ਸਿੰਘ ਭੁੱਲਰ ਨੂੰ ਬਾਲਟੀ ਜਿਹੜਾ ਚੋਣ ਨਿਸ਼ਾਨ ਆ ਉਹਦੇ ਤੇ ਮੋਹਰ ਲਾਓ। ਅੰਮ੍ਰਿਤਪਾਲ ਸਿੰਘ ਦਾ ਚੋਣ ਨਿਸ਼ਾਨ ਮਾਈਕ ਆ, ਉਹਦੇ ਤੇ ਮੋਹਰ ਲਾਉਣੀ ਹੈ। ਸਰਬਜੀਤ ਦਾ ਚੋਣ ਨਿਸ਼ਾਨ ਜਿਹੜਾ ਹੈ ਉਹ ਗੰਨਾ ਤੇ ਕਿਸਾਨ, ਉਹਦੇ ਤੇ ਮੋਹਰ ਲਾਉਣੀ ਹੈ। ਤੇ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਬਾਲਟੀ ਹੈ ਪੂਰੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਵੀ, ਇਹ ਤੁਸੀਂ ਐਰਕੀ ਵੋਟਾਂ ਨਾਲ ਭਰੋ। ਮੈਂ ਐਕਟਿੰਗ ਜਥੇਦਾਰ ਦੀ ਹੈਸੀਅਤ ਦੇ ਨਾਲ ਮੈਂ ਸਮੁੱਚੇ ਪੰਜਾਬੀਆਂ ਨੂੰ, ਪੂਰੇ ਸਿੱਖ ਕੌਮ ਨੂੰ, ਦੇਸ਼ ਵਿਦੇਸ਼ ਵਿੱਚ ਵਸਦੇ ਸਿੱਖਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਵਾਂ ਕਿ ਖਾਲਸਾ ਪੰਥ ਜਦੋਂ ਜਿੱਤੂਗਾ, ਇਹ ਜਿਹੜਾ ਪੰਜਾਬ ਆ, ਜਿਹਨੂੰ ਕਦੀ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਇਹ ਫੇਰ ਉਹਨਾਂ ਲੀਹਾਂ ਦੇ ਉੱਤੇ ਫੇਰ ਅੰਗੜਾਈ ਲਊਗਾ। ਸੋ ਅਸੀਂ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਵਾਰੀ ਭਈ ਸਾਰੀਆਂ ਪਾਰਟੀਆਂ ਨੂੰ ਰੱਦ ਕਰੋ। ਅਸੀਂ ਤੁਹਾਡੇ ਤੋਂ ਪੰਥ ਵੋਟ ਮੰਗਦਾ, ਤੁਸੀਂ ਸਾਨੂੰ ਵੋਟ ਦਿਓ, ਅਸੀਂ ਇਨਸਾਫ ਦਾ ਰਾਜ ਜਿਹੜਾ ਵਾ ਤੁਹਾਡੀਆਂ ਦਹਿਲੀਜ਼ਾਂ ਤੇ ਲਿਆ ਕੇ ਖੜਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।